Elon Musk ਦੇ ਵੱਲੋਂ ਇੱਕ ਬਿਆਨ ਜੋ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੇ ਵਾਂਗੂ ਇਸ ਵਕਤ ਫੈਲ ਰਿਹਾ ਹੈ। Elon Musk ਨੇ ਐਕਸ ਦੇ ਉੱਤੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਵਿੱਚ ਉਸਨੇ ਬਿਆਨ ਦਿੱਤਾ ਕਿ WhatsApp users ਦਾ ਡਾਟਾ ਰਾਤ ਨੂੰ ਚੋਰੀ ਕਰਦਾ ਵੈ, ਲੀਕ ਕਰਦਾ ਵੈ। ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜੋ ਕਮੈਂਟਸ ਨੇ, ਜੋ ਪੋਸਟ ਨੇ, ਉਹ ਅੱਗ ਦੀ ਤਰ੍ਹਾਂ ਫੈਲਣ ਲੱਗ ਗਈਆਂ। ਉਸ ਦੀ ਇਹ ਗੱਲ ਨੂੰ ਲੋਕ ਹੈ ਜੋ ਅਲੱਗ-ਅਲੱਗ ਪ੍ਰਤੀਕਿਰਿਆ ਦੇ ਨਾਲ ਜ਼ਾਹਰ ਕਰਨ ਲੱਗ ਗਏ। ਸੋ ਗੱਲ ਸ਼ੁਰੂ ਕਿੱਥੋਂ ਹੁੰਦੀ ਹੈ ਕਿ ਇੱਕ ਐਕਸ ਦੇ ਉੱਤੇ ਯੂਜ਼ਰ ਦੇ ਵੱਲੋਂ ਇੱਕ ਡਾਟਾ ਸ਼ੇਅਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਪਿਛਲੇ 24 ਘੰਟਿਆਂ ਦੀ ਟੌਪ 12 ਨਿਊਜ਼ ਹੁੰਦੀ ਹੈ, ਜਿਸ ਵਿੱਚ ਇੱਕ ਨਿਊਜ਼ ਦੱਸੀ ਜਾਂਦੀ ਹੈ ਕਿ WhatsApp ਹੈ ਜੋ ਯੂਜ਼ਰਸ ਦਾ ਡਾਟਾ ਚੋਰੀ ਕਰਦਾ ਵਾ ਔਰ ਇਹ ਡਾਟਾ ਵੈ ਜੋ ਪੋਲੀਟੀਸ਼ੀਅਨਸ ਨੂੰ ਔਰ ਅਲੱਗ-ਅਲੱਗ ਲੋਕਾਂ ਨੂੰ ਦਿੱਤਾ ਜਾਂਦਾ ਵੈ, ਤਾਂ ਕਿ ਜੋ ਡਾਟਾ ਨੂੰ ਵਰਤ ਕੇ, ਯੂਜ਼ ਕਰਕੇ ਜੋ ਅਲੱਗ-ਅਲੱਗ ਜਿਸ ਤਰ੍ਹਾਂ ਐਡਵਰਟਾਈਜ਼ਮੈਂਟ ਏਜੰਸੀਜ਼ ਲਈ ਜਾਂ ਫਿਰ ਬਿਜ਼ਨਸ ਦੇ ਲਈ ਇਸ ਦੀ ਵਰਤੋਂ ਹੈ ਜੋ ਕੀਤੀ ਜਾਵੇ। ਸੋ ਇਸ ਦੇ ਵਿੱਚ ਜਿਹੜੇ ਯੂਜ਼ਰਸ ਨੇ, ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਪ੍ਰੋਡਕਟ ਦੇ ਤਰ੍ਹਾਂ ਦੇਖਿਆ ਜਾ ਰਿਹਾ ਹੈ। ਸੋ ਇਹ ਗੱਲ ਜਦੋਂ Elon Musk ਨੇ ਟਵੀਟ ਕਰਕੇ ਸ਼ੇਅਰ ਕੀਤੀ ਔਰ ਇਹ ਬਿਆਨ ਦਿੱਤਾ ਕਿ WhatsApp ਹੈ ਜੋ ਲੋਕਾਂ ਦਾ ਡਾਟਾ ਚੋਰੀ ਕਰ ਰਿਹਾ ਹੈ, ਉਸ ਦੇ ਨਾਲ ਇੱਕ ਸਨਸਨੀ ਫੈਲ ਗਈ। ਲੋਕ ਨੇ ਜੋ ਪ੍ਰਤੀਕਿਰਿਆ ਵੈ ਸੋਸ਼ਲ ਮੀਡੀਆ ਦੇ ਉੱਤੇ ਜ਼ਾਹਰ ਕਰਨ ਲੱਗ ਗਏ। ਦਰਅਸਲ WhatsApp ਹੈ ਜੋ ਦੁਨੀਆ ਭਰ ਦੇ ਲੱਖਾਂ ਹੀ ਕਰੋੜਾਂ ਹੀ ਲੋਕ ਇਸ ਨੂੰ ਯੂਜ਼ ਕਰਦੇ ਨੇ। ਇੱਕ ਮੈਸੇਜਿੰਗ ਐਪ ਹੈ ਜਿਸ ਦੀ ਵਰਤੋਂ ਭਾਰਤ ਦੇ ਵਿੱਚ ਵੀ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ ਔਰ ਇਹੋ ਜਿਹੀ ਜਦੋਂ ਖਬਰ ਸਾਹਮਣੇ ਆਉਂਦੀ ਹੈ ਤਾਂ ਅਕਸਰ ਲੋਕ ਹੈ ਜੋ ਡਰ ਜਾਂਦੇ ਨੇ। ਸੋ ਪਹਿਲੀ ਵਾਰੀ ਨਹੀਂ ਹੈ ਕਿ Elon Musk ਨੇ ਇਹੋ ਜਿਹਾ ਬਿਆਨ ਦਿੱਤਾ। ਇਸ ਤੋਂ ਪਹਿਲਾਂ ਵੀ Elon Musk ਦੇ ਵੱਲੋਂ ਕਈ ਬਿਆਨ ਨੇ ਜੋ ਮੈਟਾ ਦੇ ਉੱਤੇ ਕੀਤੇ ਗਏ ਨੇ। ਸੋ ਇਸੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ Elon Musk ਨੇ ਇੱਕ ਗੱਲ ਹੋਰ ਕਹੀ ਸੀ ਕਿ ਮੈਟਾ ਵੈ ਜੋ ਐਡਵਰਟਾਈਜ਼ਮੈਂਟ ਦੇ ਚੱਕਰਾਂ ਦੇ ਵਿੱਚ ਬੇਹੱਦ ਲਾਲਚੀ ਹੋ ਗਿਆ ਵੈ। ਸੋ ਮੈਟਾ ਨੂੰ ਲੈ ਕੇ ਅਕਸਰ Elon Musk ਅਲੱਗ-ਅਲੱਗ ਤਰੀਕਿਆਂ ਦੇ ਨਾਲ ਘੇਰਦੇ ਰਹਿੰਦੇ ਨੇ, ਅਲੱਗ-ਅਲੱਗ ਜੋ ਬਿਆਨ ਨੇ ਦਿੰਦੇ ਰਹਿੰਦੇ ਨੇ। ਸੋ ਇੱਕ ਬਿਆਨ ਹੈ ਜੋ ਇਹੋ ਜਿਹਾ ਹੀ ਸਾਹਮਣੇ ਆਇਆ ਵਾ, ਜਿਸ ਦੇ ਵਿੱਚ Elon Musk ਨੇ ਇੱਕ ਵਾਰ ਫੇਰ WhatsApp ਦੇ ਉੱਤੇ ਟਿੱਪਣੀ ਕੀਤੀ ਹੈ ਕਿ WhatsApp ਲੋਕਾਂ ਦਾ ਡਾਟਾ ਵੈ ਜੋ ਲਗਾਤਾਰ ਚੋਰੀ ਕਰ ਰਿਹਾ ਹੈ। ਸੋ ਲੋਕ ਆਪਣੀ ਪ੍ਰਤੀਕਿਰਿਆ ਵੈ ਜੋ ਸੋਸ਼ਲ ਮੀਡੀਆ ਦੇ ਉੱਤੇ ਜ਼ਾਹਿਰ ਕਰ ਰਹੇ ਨੇ। Elon Musk ਦੇ ਟਵੀਟ ਦੇ ਉੱਤੇ ਲੋਕ ਜੋ ਰੀਟਵੀਟ ਕਰ ਰਹੇ ਨੇ ਔਰ ਕਮੈਂਟਸ ਕਰ ਰਹੇ ਨੇ, ਜਿਸ ਵਿੱਚ ਕੁਝ ਲੋਕ Elon Musk ਦੇ ਹੱਕ ਦੇ ਵਿੱਚ ਵੀ ਨੇ ਔਰ ਕੁਝ ਉਸ ਨੂੰ ਮਾੜਾ ਚੰਗਾ ਵੀ ਬੋਲ ਰਹੇ ਪਏ ਨੇ। ਸੋ ਮੈਟਾ ਦੇ ਵੱਲੋਂ ਫਿਲਹਾਲ ਇਸ ਦੇ ਉੱਤੇ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ, ਜੋ ਉਹਨਾਂ ਵੱਲੋਂ ਹੈ ਕੋਈ ਜਵਾਬ ਸਾਹਮਣੇ ਨਹੀਂ ਆਇਆ ਵਾ। ਪਰ ਲੋਕ ਇਸ ਵਕਤ ਪਰੇਸ਼ਾਨ ਨੇ, ਕਿਉਂਕਿ ਜੋ ਇੱਕ ਵੱਡੀ ਤਾਦਾਦ ਦੇ ਵਿੱਚ ਦੁਨੀਆ ਭਰ ਦੇ ਵਿੱਚ WhatsApp ਦੇ ਉੱਤੇ ਲੋਕ ਨੇ ਜੋ ਇਸ ਮੈਸੇਜਿੰਗ ਐਪ ਦੀ ਵਰਤੋਂ ਕਰਦੇ ਨੇ ਔਰ ਜਦੋਂ ਇਹੋ ਜਿਹੀ ਖਬਰ ਆਉਂਦੀ ਹੈ ਕਿ ਜੋ ਤੁਹਾਡਾ ਡਾਟਾ ਲੀਕ ਹੋ ਰਿਹਾ ਵਾ, ਤਾਂ ਅਕਸਰ ਲੋਕ ਘਬਰਾ ਜਾਂਦੇ ਨੇ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ। Elon Musk ਦੇ ਵੱਲੋਂ ਇੱਕ ਬਿਆਨ ਜੋ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੇ ਵਾਂਗੂ ਇਸ ਵਕਤ ਫੈਲ ਰਿਹਾ ਹੈ।
Elon Musk ਨੇ ਐਕਸ ਦੇ ਉੱਤੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਵਿੱਚ ਉਸਨੇ ਬਿਆਨ ਦਿੱਤਾ ਕਿ WhatsApp user ਦਾ ਡਾਟਾ ਰਾਤ ਨੂੰ ਚੋਰੀ ਕਰਦਾ ਵੈ, ਲੀਕ ਕਰਦਾ ਵੈ। ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜੋ ਕਮੈਂਟਸ ਨੇ, ਜੋ ਪੋਸਟ ਨੇ, ਉਹ ਅੱਗ ਦੀ ਤਰ੍ਹਾਂ ਫੈਲਣ ਲੱਗ ਗਈਆਂ। ਉਸ ਦੀ ਇਹ ਗੱਲ ਨੂੰ ਲੋਕ ਹੈ ਜੋ ਅਲੱਗ-ਅਲੱਗ ਪ੍ਰਤੀਕਿਰਿਆ ਦੇ ਨਾਲ ਜ਼ਾਹਰ ਕਰਨ ਲੱਗ ਗਏ। ਸੋ ਗੱਲ ਸ਼ੁਰੂ ਕਿੱਥੋਂ ਹੁੰਦੀ ਹੈ ਕਿ ਇੱਕ ਐਕਸ ਦੇ ਉੱਤੇ ਯੂਜ਼ਰ ਦੇ ਵੱਲੋਂ ਇੱਕ ਡਾਟਾ ਸ਼ੇਅਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਪਿਛਲੇ 24 ਘੰਟਿਆਂ ਦੀ ਟੌਪ 12 ਨਿਊਜ਼ ਹੁੰਦੀ ਹੈ, ਜਿਸ ਵਿੱਚ ਇੱਕ ਨਿਊਜ਼ ਦੱਸੀ ਜਾਂਦੀ ਹੈ ਕਿ WhatsApp ਹੈ ਜੋ ਯੂਜ਼ਰਸ ਦਾ ਡਾਟਾ ਚੋਰੀ ਕਰਦਾ ਵਾ ਔਰ ਇਹ ਡਾਟਾ ਵੈ ਜੋ ਪੋਲੀਟੀਸ਼ੀਅਨਸ ਨੂੰ ਔਰ ਅਲੱਗ-ਅਲੱਗ ਲੋਕਾਂ ਨੂੰ ਦਿੱਤਾ ਜਾਂਦਾ ਵੈ, ਤਾਂ ਕਿ ਜੋ ਡਾਟਾ ਨੂੰ ਵਰਤ ਕੇ, ਯੂਜ਼ ਕਰਕੇ ਜੋ ਅਲੱਗ-ਅਲੱਗ ਜਿਸ ਤਰ੍ਹਾਂ ਐਡਵਰਟਾਈਜ਼ਮੈਂਟ ਏਜੰਸੀਜ਼ ਲਈ ਜਾਂ ਫਿਰ ਬਿਜ਼ਨਸ ਦੇ ਲਈ ਇਸ ਦੀ ਵਰਤੋਂ ਹੈ ਜੋ ਕੀਤੀ ਜਾਵੇ। ਸੋ ਇਸ ਦੇ ਵਿੱਚ ਜਿਹੜੇ ਯੂਜ਼ਰਸ ਨੇ, ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਪ੍ਰੋਡਕਟ ਦੇ ਤਰ੍ਹਾਂ ਦੇਖਿਆ ਜਾ ਰਿਹਾ ਹੈ। ਸੋ ਇਹ ਗੱਲ ਜਦੋਂ Elon Musk ਨੇ ਟਵੀਟ ਕਰਕੇ ਸ਼ੇਅਰ ਕੀਤੀ ਔਰ ਇਹ ਬਿਆਨ ਦਿੱਤਾ ਕਿ WhatsApp ਹੈ ਜੋ ਲੋਕਾਂ ਦਾ ਡਾਟਾ ਚੋਰੀ ਕਰ ਰਿਹਾ ਹੈ, ਉਸ ਦੇ ਨਾਲ ਇੱਕ ਸਨਸਨੀ ਫੈਲ ਗਈ। ਲੋਕ ਨੇ ਜੋ ਪ੍ਰਤੀਕਿਰਿਆ ਵੈ ਸੋਸ਼ਲ ਮੀਡੀਆ ਦੇ ਉੱਤੇ ਜ਼ਾਹਰ ਕਰਨ ਲੱਗ ਗਏ। ਦਰਅਸਲ WhatsApp ਹੈ ਜੋ ਦੁਨੀਆ ਭਰ ਦੇ ਲੱਖਾਂ ਹੀ ਕਰੋੜਾਂ ਹੀ ਲੋਕ ਇਸ ਨੂੰ ਯੂਜ਼ ਕਰਦੇ ਨੇ। ਇੱਕ ਮੈਸੇਜਿੰਗ ਐਪ ਹੈ ਜਿਸ ਦੀ ਵਰਤੋਂ ਭਾਰਤ ਦੇ ਵਿੱਚ ਵੀ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ ਔਰ ਇਹੋ ਜਿਹੀ ਜਦੋਂ ਖਬਰ ਸਾਹਮਣੇ ਆਉਂਦੀ ਹੈ ਤਾਂ ਅਕਸਰ ਲੋਕ ਹੈ ਜੋ ਡਰ ਜਾਂਦੇ ਨੇ। ਸੋ ਪਹਿਲੀ ਵਾਰੀ ਨਹੀਂ ਹੈ ਕਿ Elon Musk ਨੇ ਇਹੋ ਜਿਹਾ ਬਿਆਨ ਦਿੱਤਾ। ਇਸ ਤੋਂ ਪਹਿਲਾਂ ਵੀ Elon Musk ਦੇ ਵੱਲੋਂ ਕਈ ਬਿਆਨ ਨੇ ਜੋ ਮੈਟਾ ਦੇ ਉੱਤੇ ਕੀਤੇ ਗਏ ਨੇ। ਸੋ ਇਸੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ Elon Musk ਨੇ ਇੱਕ ਗੱਲ ਹੋਰ ਕਹੀ ਸੀ ਕਿ ਮੈਟਾ ਵੈ ਜੋ ਐਡਵਰਟਾਈਜ਼ਮੈਂਟ ਦੇ ਚੱਕਰਾਂ ਦੇ ਵਿੱਚ ਬੇਹੱਦ ਲਾਲਚੀ ਹੋ ਗਿਆ ਵੈ। ਸੋ ਮੈਟਾ ਨੂੰ ਲੈ ਕੇ ਅਕਸਰ Elon Musk ਅਲੱਗ-ਅਲੱਗ ਤਰੀਕਿਆਂ ਦੇ ਨਾਲ ਘੇਰਦੇ ਰਹਿੰਦੇ ਨੇ, ਅਲੱਗ-ਅਲੱਗ ਜੋ ਬਿਆਨ ਨੇ ਦਿੰਦੇ ਰਹਿੰਦੇ ਨੇ। ਸੋ ਇੱਕ ਬਿਆਨ ਹੈ ਜੋ ਇਹੋ ਜਿਹਾ ਹੀ ਸਾਹਮਣੇ ਆਇਆ ਵਾ, ਜਿਸ ਦੇ ਵਿੱਚ Elon Musk ਨੇ ਇੱਕ ਵਾਰ ਫੇਰ WhatsApp ਦੇ ਉੱਤੇ ਟਿੱਪਣੀ ਕੀਤੀ ਹੈ ਕਿ WhatsApp ਲੋਕਾਂ ਦਾ ਡਾਟਾ ਵੈ ਜੋ ਲਗਾਤਾਰ ਚੋਰੀ ਕਰ ਰਿਹਾ ਹੈ। ਸੋ ਲੋਕ ਆਪਣੀ ਪ੍ਰਤੀਕਿਰਿਆ ਵੈ ਜੋ ਸੋਸ਼ਲ ਮੀਡੀਆ ਦੇ ਉੱਤੇ ਜ਼ਾਹਿਰ ਕਰ ਰਹੇ ਨੇ। Elon Musk ਦੇ ਟਵੀਟ ਦੇ ਉੱਤੇ ਲੋਕ ਜੋ ਰੀਟਵੀਟ ਕਰ ਰਹੇ ਨੇ ਔਰ ਕਮੈਂਟਸ ਕਰ ਰਹੇ ਨੇ, ਜਿਸ ਵਿੱਚ ਕੁਝ ਲੋਕ Elon Musk ਦੇ ਹੱਕ ਦੇ ਵਿੱਚ ਵੀ ਨੇ ਔਰ ਕੁਝ ਉਸ ਨੂੰ ਮਾੜਾ ਚੰਗਾ ਵੀ ਬੋਲ ਰਹੇ ਪਏ ਨੇ। ਸੋ ਮੈਟਾ ਦੇ ਵੱਲੋਂ ਫਿਲਹਾਲ ਇਸ ਦੇ ਉੱਤੇ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ, ਜੋ ਉਹਨਾਂ ਵੱਲੋਂ ਹੈ ਕੋਈ ਜਵਾਬ ਸਾਹਮਣੇ ਨਹੀਂ ਆਇਆ ਵਾ। ਪਰ ਲੋਕ ਇਸ ਵਕਤ ਪਰੇਸ਼ਾਨ ਨੇ, ਕਿਉਂਕਿ ਜੋ ਇੱਕ ਵੱਡੀ ਤਾਦਾਦ ਦੇ ਵਿੱਚ ਦੁਨੀਆ ਭਰ ਦੇ ਵਿੱਚ WhatsApp ਦੇ ਉੱਤੇ ਲੋਕ ਨੇ ਜੋ ਇਸ ਮੈਸੇਜਿੰਗ ਐਪ ਦੀ ਵਰਤੋਂ ਕਰਦੇ ਨੇ ਔਰ ਜਦੋਂ ਇਹੋ ਜਿਹੀ ਖਬਰ ਆਉਂਦੀ ਹੈ ਕਿ ਜੋ ਤੁਹਾਡਾ ਡਾਟਾ ਲੀਕ ਹੋ ਰਿਹਾ ਵਾ, ਤਾਂ ਅਕਸਰ ਲੋਕ ਘਬਰਾ ਜਾਂਦੇ ਨੇ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।